ਪ੍ਰੋਸੀਡਿੰਗ ਨਹੀਂ ਆਊਗੀ, ਮੈਂ ਉਹ ਕਾਨੂੰਨੀ ਕਾਰਵਾਈ ਕਿਵੇਂ ਲੜੂੰਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰਿਆਂ ਦਾ ਬਹੁਤ ਹੀ ਧੰਨਵਾਦ ਕਰਦਾ ਵਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ 2024 ਦੇ ਵਿੱਚ 12 ਦਸੰਬਰ ਨੂੰ ਇੱਕ ਵੀਡੀਓ ਪਾਈ ਸੀ, ਜੋ ਫੌਜ ਦੇ ਵਿੱਚ ਹੋ ਰਹੀਆਂ ਬੇਅਦਬੀਆਂ ਨੂੰ ਰੋਕਣ ਲਈ ਪਾਈ ਸੀਗੀ। ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਵਾਂ। ਜਿਹੜੀ ਵੀਡੀਓ ਮੈਂ ਚਮਕੌਰ ਸਿੰਘ ਨਾਲ ਪਾਈ ਸੀਗੀ ਆ ਥੋੜ੍ਹੇ ਦਿਨ ਪਹਿਲਾਂ, 5-7 ਦਿਨ ਪਹਿਲਾਂ, ਤੇ ਹੋਰ ਵੱਖ-ਵੱਖ ਚੈਨਲਾਂ ਤੇ ਵੀ ਆਈ ਸੀਗੀਆਂ ਵੀਡੀਓ, ਉਹਨਾਂ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਵਾਂ। ਕੁਝ ਵੀਰਾਂ ਦੀ ਸੋਚ ਸੀਗੀ ਵੀ ਪਤਾ ਕਰੋ ਇਹ ਫੌਜੀ ਆ ਜਾਂ ਕਿਸੇ ਨੂੰ ਬਦਨਾਮ ਕਰ ਰਿਹਾ ਵਾ ਜਾਂ ਫੌਜ ਨੂੰ ਬਦਨਾਮ ਕਰ ਰਿਹਾ। ਕੋਈ ਬਦਨਾਮ ਨਹੀਂ ਕਰ ਰਿਹਾ ਮੈਂ। ਮੈਂ ਆਪਣਾ ਪੂਰਾ ਐਡਰੈਸ ਤੇ ਯੂਨਿਟ, ਜੋ ਜੋ ਪਿੰਡ ਦੇ ਲੋਕ ਆ ਜਾਂ ਯੂਨਿਟ ਦੇ ਬੰਦੇ ਆ, ਤੁਸੀਂ ਉਹਨਾਂ ਕੋਲੋਂ ਪਤਾ ਕਰ ਸਕਦੇ ਹੋ ਵੀ ਇਹ ਬੰਦਾ ਸਹੀ ਆ, ਵੀ ਤੁਹਾਡੇ ਇੱਥੇ ਦਾ ਰਹਿਣ ਵਾਲਾ, ਜਾਂ ਕੋਈ ਤੁਸੀਂ ਮੇਰੇ ਨਾਲ ਆ ਕੇ ਗੱਲਬਾਤ ਕਰ ਸਕਦੇ ਹੋ। ਮੈਂ ਤੁਹਾਨੂੰ ਪੂਰਾ ਐਡਰੈਸ ਦੇ ਦੂੰਗਾ, ਤੁਸੀਂ ਮੇਰੇ ਨਾਲ ਆ ਕੇ ਸਿੱਧੀ ਗੱਲਬਾਤ ਕਰ ਸਕਦੇ ਹੋ ਵੀ ਮੈਂ ਕੋਈ ਫੇਕ ਵੀਡੀਓ ਨਹੀਂ ਬਣਾ ਰਿਹਾ ਹੈਗਾ, ਇਹ ਸਹੀ ਵੀਡੀਓ ਆ। ਤੇ ਜੋ ਵੀਰ ਨੇ ਜਾਂ ਮੇਰੇ ਨਾਲ ਜੁੜੇ ਹੋਏ ਆ ਜਾਂ ਜੁੜਨਾ ਚਾਹੁੰਦੇ ਆ ਜਾਂ ਜਿਨ੍ਹਾਂ ਨੂੰ ਲੱਗਦਾ ਵੀ ਇਹ ਹੱਲ ਹੋ ਨਹੀਂ ਸਕਦਾ, ਇਹ ਇਸੇ ਕਰਕੇ ਲੜਾਈ ਸ਼ੁਰੂ ਕੀਤੀ ਆ ਵੀ ਇਹਦਾ ਆਪਾਂ ਹੱਲ ਕਰ ਸਕੀਏ। ਜਿਹੜੀ ਲੜਾਈ ਆ ਇਹ ਇਸੇ ਕਰਕੇ ਸ਼ੁਰੂ ਕੀਤੀ ਆ ਵੀ ਇਹਦਾ ਹੱਲ ਹੋ ਸਕੇ। ਮੈਨੂੰ ਕਿਸੇ ਵੀ ਮਾਲੀ ਸਹਾਇਤਾ ਦੀ ਜਾਂ ਕਿਸੇ ਨੌਕਰੀ ਦੀ ਜਾਂ ਕਿਸੇ ਹੋਰ ਲਾਲਚ ਦੀ ਕੋਈ ਮਨਸ਼ਾ ਨਹੀਂ ਹੈਗੀ। ਸਿਰਫ ਮੇਰਾ ਇੱਕੋ ਇੱਕ ਮਕਸਦ ਆ ਵੀ ਜੋ ਇਹ ਹੋ ਰਿਹਾ ਵਾ ਇਹਨੂੰ ਬੰਦ ਕੀਤਾ ਜਾਵੇ। ਬਹੁਤ ਲੋਕਾਂ ਦੇ ਸਵਾਲ ਨੇ ਇਹ ਵੀ ਤੁਸੀਂ ਇਹ ਚੀਜ਼ ਤੇ ਨਹੀਂ ਸੀ ਸਵਾਲ ਕਰਨਾ, ਤੁਸੀਂ ਮਾਸ ਤੇ ਕੋਈ ਸਵਾਲ ਨਹੀਂ ਹੁੰਦਾ, ਮਾਸ ਤੇ ਕੋਈ ਸਵਾਲ ਨਹੀਂ ਸੀ ਕਰਨਾ। ਚਲੋ, ਬਹੁਤ ਬੰਦਿਆਂ ਦੀ ਭਾਵਨਾ ਅਲੱਗ-ਅਲੱਗ ਹੁੰਦੀ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਵੀ ਅੱਜ ਤੋਂ 150-200 ਸਾਲ ਪਿੱਛੇ ਚਲੇ ਜਾਈਏ ਆਪਾਂ, 1856 ਦੇ ਵਿੱਚ ਮੇਰੇ ਵਾਲੀ ਸੋਚ ਸੇਮ, ਉਹਦਾ ਧਰਮ ਅਲੱਗ ਹੋ ਸਕਦਾ ਵਾ ਸਾਡੇ ਨਾਲੋਂ, ਪਰ ਉਹਦੀ ਸੋਚ ਸੇਮ ਸੀਗੀ। 1856 ਦੇ ਵਿੱਚ ਬ੍ਰਿਟਿਸ਼ ਰਾਜ ਸੀਗਾ, ਮੰਗਲ ਪਾਂਡੇ ਦੇ ਕੋਲ ਇੱਕ ਅਜਿਹੀ ਭਾਵਨਾ ਸੀ ਜਿਹਦੇ ਵਿੱਚ ਮੰਗਲ ਪਾਂਡੇ ਨੇ ਆਪਣੇ ਕੁਝ ਪੁਆਇੰਟ ਰੱਖੇ ਸੀ ਵੀ ਜਿਵੇਂ ਗਊ ਦੀ, ਸੂਰ ਦੀ ਚਰਬੀ ਦੇ ਨਾਲ ਕਾਰਤੂਸ ਬਣਾਏ ਜਾਂਦੇ ਨੇ, ਜਿਨ੍ਹਾਂ ਕਾਰਤੂਸਾਂ ਨੂੰ ਚਲਾਉਣ ਤੋਂ ਪਹਿਲਾਂ ਖੋਲ੍ਹਣਾ ਪੈਂਦਾ ਸੀ ਮੂੰਹ ਦੇ ਨਾਲ, ਤੇ ਉਹ ਮੰਗਲ ਪਾਂਡੇ ਤਾਂ ਚਰਬੀ ਮਾਸ ਖਾਂਦਾ ਨਹੀਂ ਸੀ, ਤੇ ਉਹਨੇ ਆਪਣੀ ਭਾਵਨਾ ਪ੍ਰਗਟ ਕੀਤੀ ਤੇ ਉਹਦੇ ਵਿਰੁੱਧ ਇੱਕ ਵਿਦਰੋਹ ਹੋਇਆ। 1856 ਦਾ ਵਿਦਰੋਹ ਹੈ, ਜੋ ਸਾਨੂੰ ਹੁਣ ਤੱਕ ਪੜ੍ਹਾਈਆਂ ਪੜ੍ਹਾਈਆਂ ਗਈਆਂ ਨੇ, ਜੋ ਅਸੀਂ ਪੜ੍ਹਿਆ ਵਾ 9ਵੀਂ 'ਚ, 10ਵੀਂ 'ਚ, ਕਿਤਾਬਾਂ 'ਚ ਲਿਖਿਆ ਵਾ, ਤੁਸੀਂ ਵੀ ਚੈੱਕ ਕਰ ਸਕਦੇ ਹੋ ਇਹ ਵੀ ਮੰਗਲ ਪਾਂਡੇ ਨੇ ਇਹ ਵਿਦਰੋਹ ਹੋਇਆ ਸੀਗਾ, ਇਸੇ ਕਾਰਨ ਕਰਕੇ ਹੋਇਆ ਸੀਗਾ।
ਇਹ ਭਾਵਨਾ ਨੇ, ਇਹ ਕੋਈ ਧਾਰਮਿਕ ਮੁੱਦਾ ਨਹੀਂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਹ ਕਿਸੇ ਦੀਆਂ ਵੀ ਭਾਵਨਾਵਾਂ ਹੋ ਸਕਦੀਆਂ ਨੇ, ਚਾਹੇ ਉਹ ਕੋਈ ਮੇਰੇ ਧਰਮ ਦਾ ਹੋ ਸਕਦਾ ਹੈ, ਚਾਹੇ ਉਹ ਕਿਸੇ ਦੂਜੇ ਧਰਮ ਦਾ ਹੋ ਸਕਦਾ ਹੈ। ਬਸ ਰੌਲਾ ਇਸ ਚੀਜ਼ ਦਾ ਵਾ ਵੀ ਉਦੋਂ ਅਸੀਂ ਇਹ ਚੀਜ਼ ਨੂੰ ਕਿਉਂ ਗਲਤ ਮੰਨਦੇ ਸੀਗੇ, ਵੀ ਅੱਜ ਅਸੀਂ ਇਸ ਚੀਜ਼ ਨੂੰ, ਜੇ ਮੈਂ ਪੁਆਇੰਟ ਕਰ ਰਿਹਾ ਵਾਂ ਵੀ ਮਾਸ ਤੇ, ਤਾਂ ਅੱਜ ਅਸੀਂ ਇਸ ਚੀਜ਼ ਨੂੰ ਕਿਉਂ ਸਹੀ ਮੰਨ ਰਹੇ ਹਾਂ? ਜਾਂ ਸਾਡੇ ਅਫਸਰ ਸਾਹਿਬਾਨ ਨੇ ਉਹ ਸਹੀ ਮੰਨ ਰਹੇ ਨੇ, ਜਾਂ ਜਿਨ੍ਹਾਂ ਨੇ ਮੈਨੂੰ ਸਜ਼ਾ ਦਿੱਤੀ ਆ ਉਹ ਸਹੀ ਮੰਨ ਰਹੇ ਨੇ। ਮੇਰੇ ਨਾਲ ਜੋ ਜੋ ਧੱਕਾ ਹੋਇਆ ਵਾ, ਮੈਂ ਹੁਣ ਤੱਕ ਸੋਸ਼ਲ ਮੀਡੀਆ ਤੇ ਕੁਝ ਨਹੀਂ ਦੱਸਿਆ। ਮੈਂ ਸਿਰਫ ਬਦਲੀ ਕਰਾਉਣ ਬਾਰੇ ਦੱਸਿਆ ਸੀ ਵੀ ਆਪਾਂ ਬਦਲੀ ਕਰਾਉਣਾ ਵਾ, ਇਹ ਬਦਲੀ ਕਰਾਉਣਾ ਵਾ। ਮੈਂ ਤੁਹਾਨੂੰ ਦੱਸ ਦਿੰਦਾ ਵਾ, ਅੱਜ ਬਹੁਤ ਵੀਰ ਕਹਿੰਦੇ ਆ ਵੀ ਬੈਠ ਕੇ ਜਬਲੀਆਂ ਮਾਰੀ ਜਾਂਦੇ ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਵੀ ਸਭ ਤੋਂ ਪਹਿਲਾਂ ਤਾਂ ਜਦੋਂ 12 ਦਸੰਬਰ 2024 ਦੇ ਵਿੱਚ ਮੈਂ ਇੱਕ ਵੀਡੀਓ ਸ਼ੇਅਰ ਕੀਤੀ, ਉਹ ਤੋਂ ਪਹਿਲਾਂ ਮੈਂ ਸਾਰੇ ਪਲਟੂਨ ਹੌਲਦਾਰ, ਪਲਟੂਨ ਕਮਾਂਡਰ, ਜਿੰਨੇ ਫੌਜ ਦੇ ਵਿੱਚ ਸਾਡੀ ਯੂਨਿਟ ਦੇ ਵਿੱਚ ਸਟੈਪ ਸੀ, ਸਾਰਿਆਂ ਨੂੰ ਹੀ ਇਹ ਇਤਲਾਹ ਕੀਤੀ ਵੀ ਇਹ ਚੀਜ਼ ਬਦਲੀ ਹੋਣੀ ਚਾਹੀਦੀ ਹੈ, ਵੀ ਇਹਦੇ ਤੇ ਸੋਚ ਵਿਚਾਰ ਕਰੋ ਤੁਸੀਂ। ਉਹ ਤੋਂ ਬਾਅਦ ਫਿਰ ਇੱਕ ਸੈਨਿਕ ਸੰਮੇਲਨ ਹੁੰਦਾ ਜਿੱਥੇ ਪੂਰੀ ਯੂਨਿਟ ਇਕੱਠੀ ਕੀਤੀ ਜਾਂਦੀ ਹੈ। ਪੂਰੀ ਯੂਨਿਟ ਦੇ ਵਿੱਚ ਖੜ੍ਹ ਕੇ ਇਹ ਗੱਲ ਕਹੀ ਵੀ ਇਸ ਚੀਜ਼ ਨੂੰ ਤੁਸੀਂ ਬਦਲੀ ਕਰੋ। ਉਹ ਚੀਜ਼ਾਂ ਬਦਲੀ ਕਰਨ ਦੇ ਬਜਾਏ ਉਸ ਦਿਨ ਕਰਨਲ ਅਭਿਸ਼ੇਕ ਅਗਨੀਹੋਤਰੀ, ਜਿਨ੍ਹਾਂ ਦਾ ਇਹ ਬਿਆਨ ਸੀ, ਜਿਨ੍ਹਾਂ ਨੇ ਇਹਨੂੰ ਧਾਰਮਿਕ ਮੁੱਦਾ ਬਣਾਇਆ ਵਾ, ਉਹਨਾਂ ਦਾ ਇਹ ਬਿਆਨ ਸੀ ਵੀ ਜੇ ਤੁਸੀਂ ਅੱਗੇ ਤੋਂ ਅਜਿਹੇ ਧਾਰਮਿਕ ਪੁਆਇੰਟ ਲੈ ਕੇ ਆਉਂਗੇ, ਅਸੀਂ ਤੁਹਾਡੀ ਚਾਰਜ ਸ਼ੀਟ ਕਰਾਂਗੇ, ਆਰਪੀ ਗੇਟ ਤੋਂ ਆਊਟ ਕਰਨੇ ਨੂੰ ਮੈਂ ਟਾਈਮ ਨਹੀਂ ਲਾਉਂਗਾ। ਸਾਡੀ ਯੂਨਿਟ ਦੇ ਕਿਸੇ ਵੀ ਬੰਦੇ ਨੂੰ ਪਤਾ ਕਰਕੇ ਦੇਖ ਲਿਓ, ਤੁਸੀਂ ਪੁੱਛ ਕੇ ਦੇਖ ਲਿਓ ਵੀ ਇਹ ਉਹਨਾਂ ਵੱਲੋਂ ਵਰਡਿੰਗ ਹੈ ਸੀ ਜਾਂ ਨਹੀਂ ਸੀ। ਫਿਰ ਉਹ ਤੋਂ ਬਾਅਦ ਜਦੋਂ ਮੈਨੂੰ ਕੋਈ ਰਸਤਾ ਨਹੀਂ ਮਿਲਿਆ, ਜਿਵੇਂ ਹੁਣ ਨਹੀਂ ਮਿਲਿਆ, ਹੁਣ ਵੀ ਮੈਂ ਸੋਸ਼ਲ ਮੀਡੀਆ ਤੇ ਆਪਣੀ ਲੜਾਈ ਲੜ ਰਿਹਾ ਵਾਂ। ਜਦੋਂ ਮੈਨੂੰ ਕੋਈ ਰਸਤਾ ਨਾ ਮਿਲਿਆ, ਮੈਂ ਬਦਨਾਮ ਨਹੀਂ ਕਰ ਰਿਹਾ ਕਿਸੇ ਨੂੰ, ਪਰ ਜਦੋਂ ਮੈਨੂੰ ਰਸਤਾ ਨਾ ਮਿਲਿਆ, ਉਸ ਤੋਂ ਬਾਅਦ ਮੈਨੂੰ ਸਹੀ ਲੱਗਿਆ ਵੀ ਇੱਕ ਸੋਸ਼ਲ ਮੀਡੀਆ ਤੇ ਆਪਾਂ ਪੋਸਟ ਸਾਂਝੀ ਕਰ ਲੈਂਦੇ ਹਾਂ ਵੀ ਜਿਹਦੇ ਨਾਲ ਸ਼ਾਇਦ ਕੋਈ ਹੱਲ ਹੋ ਸਕਦਾ ਵਾ। ਉਸ ਤੋਂ ਬਾਅਦ ਮੈਂ 12 ਦਸੰਬਰ 2024 ਨੂੰ ਇੱਕ ਪੋਸਟ ਸਾਂਝੀ ਕਰੀ, ਜਿਹੜੀ ਪੋਸਟ ਸਾਂਝੀ ਕਰਨ ਤੋਂ 3 ਘੰਟੇ ਬਾਅਦ ਮੇਰਾ ਜਿਹੜੇ good order and military discipline, ਮੇਰਾ ਡਿਸਪਲਿਨ ਵੀ ਖਰਾਬ ਹੋ ਗਿਆ। ਉਹਦੇ ਵਿੱਚ ਉਹਨਾਂ ਨੇ ਮੇਰੇ ਤੇ ਲਾਤਾ ਇਲਜ਼ਾਮ ਵੀ ਤੇਰਾ ਡਿਸਪਲਿਨ ਖਰਾਬ ਆ। ਉਸ ਤੋਂ ਬਾਅਦ ਵੀਡੀਓ ਬਣਾਉਣ ਤੋਂ ਬਾਅਦ ਫਿਰ ਮੈਂ ਜਿਹੜਾ ਦੇਸ਼ ਦੀ ਸੇਵਾ ਕਰ ਰਿਹਾ ਸੀ, ਮੇਰਾ ਉਸ ਤੋਂ ਬਾਅਦ ਕਦੇ ਕਹਿੰਦੇ ਪੀਓਕੇ ਨਾਲ ਸੰਬੰਧ ਆ ਤੇਰਾ। ਲੈਫਟੀਨੈਂਟ ਕਰਨਲ ਨਿਪਨ ਸਰੋਹੀ EME ਦਾ ਸੀਗਾ, ਜਿਹਦੇ ਟਰੈਕ ਸੂਟ ਪਾਇਆ ਹੋਇਆ ਸੀਗਾ, ਦੋ ਬੰਦੇ ਉਹ ਆਪਣੇ ਨਾਲ ਲੈ ਕੇ ਆਇਆ ਪੁੱਛਤਾਛ ਵਾਸਤੇ, ਤੇ ਉਹਨੇ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤੀ ਉੱਥੇ ਉਸ ਬੰਦੇ ਨੇ, ਕਦੇ ਪੀਓਕੇ ਨਾਲ ਸੰਬੰਧ ਨੇ ਤੇਰੇ, ਮੈਂਟਲੀ ਟੌਰਚਰ, ਕਦੇ ਤੇਰੇ ਕਿਸੇ ਧਾਰਮਿਕ ਸੰਸਥਾ ਦੇ ਨਾਲ ਸੰਬੰਧ ਨੇ, ਤੂੰ ਗਲਤ ਗਤੀਵਿਧੀਆਂ ਦੇ ਵਿੱਚ ਆ ਤੂੰ। ਪਾਕਿਸਤਾਨ ਸਾਡੇ ਜਿਹੜਾ ਸਿੱਖ ਧਰਮ ਆ, ਇਹਨੂੰ ਕਿਉਂ ਪ੍ਰਮੋਟ ਕਰੂਗਾ ਪਾਕਿਸਤਾਨ? ਉਹਨਾਂ ਦਾ ਸਿੱਖ ਧਰਮ ਵਾ।
ਇਹ ਸਿਰਫ ਤੇ ਸਿਰਫ ਧਾਰਮਿਕ ਮਸਲਾ ਮੈਂ ਨਹੀਂ ਬਣਾਇਆ, ਉਹਨਾਂ ਵੱਲੋਂ ਬਣਾਇਆ ਗਿਆ ਇਹ ਧਾਰਮਿਕ ਮਸਲਾ। ਮੇਰੀ ਪ੍ਰੋਸੀਡਿੰਗ ਜਦੋਂ ਮੇਰਾ ਕੋਰਟ ਮਾਰਸ਼ਲ ਹੋ ਜਾਂਦਾ ਵਾ, ਕੋਰਟ ਮਾਰਸ਼ਲ ਹੋਣ ਤੋਂ ਬਾਅਦ ਅਧਿਕਾਰ ਹੁੰਦਾ ਵੀ ਜੋ ਜੋ ਕੇਸ ਦੇ ਵਿੱਚ ਹੋਇਆ ਵੀ ਉਹਦੀ ਪ੍ਰੋਸੀਡਿੰਗ ਆ ਜਿਹੜੀ ਉਹਨੂੰ ਜਾਂ ਉਹਦੇ ਘਰਦਿਆਂ ਨੂੰ ਸਾਂਭੀ ਜਾਂਦੀ ਆ। ਨਾ ਤਾਂ ਮੇਰੇ ਘਰਦਿਆਂ ਨੂੰ ਕੋਈ ਪ੍ਰੋਸੀਡਿੰਗ ਸਾਂਭੀ ਗਈ ਆ। ਮੇਰੇ ਤੋਂ ਉੱਥੇ ਸਾਈਨ ਕਰਾ ਰਹੇ ਸੀ ਉਹ ਜਿਹੜੀ ਚਾਰਜ ਸ਼ੀਟ ਆ ਉਹਦੇ ਤੇ, ਤੇ ਮੈਂ ਉਹ ਸਾਈਨ ਕਰਨੇ ਤੋਂ ਮਨਾ ਕਰਤਾ ਵਾ। 10 ਬੰਦੇ ਮੇਰੇ ਘਰੇ ਆਏ ਆ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਕੰਪਰੋਮਾਈਜ਼ ਕਰ ਲਓ, ਪਰ ਪ੍ਰੋਸੀਡਿੰਗ ਦੇਣ ਵਾਸਤੇ ਕੋਈ ਘਰੇ ਨਹੀਂ ਆਇਆ। ਨਾ ਤਾਂ ਕੋਈ ਪ੍ਰੋਸੀਡਿੰਗ ਦੇਣ ਵਾਸਤੇ ਆਇਆ ਵਾ, ਨਾ ਕਿਸੇ ਨੇ ਵੈਸੇ ਉਹ ਤੋਂ ਬਾਅਦ ਮੇਰੇ ਘਰਦਿਆਂ ਨਾਲ ਮਿਲਾਪ ਕੀਤਾ ਵਾ। ਤੇ ਜਿਹੜੇ ਬੰਦੇ ਮਿਲਾਪ ਕਰਦੇ ਸੀ ਜਾਂ ਉੱਥੇ ਮੇਰੀ ਸੁੱਖ ਸਾਂਦ ਦੱਸਦੇ ਸੀ ਘਰਦਿਆਂ ਨੂੰ, ਕਹਿੰਦੇ ਸੀ ਵੀ ਕਿਵੇਂ ਹੋ ਤੁਸੀਂ, ਵੀ ਠੀਕ ਠਾਕ ਹੋ, ਤੇ ਉਹ ਬੰਦਿਆਂ ਨੂੰ ਇੰਨਾ ਤੰਗ ਕੀਤਾ ਗਿਆ, ਇੰਨਾ ਤੰਗ ਕੀਤਾ ਗਿਆ, ਰਾਤ ਨੂੰ 11-11, 12-12 ਵਜੇ ਤੱਕ ਉਹ ਸੀਓ ਆਫਿਸ ਦੇ ਬਾਹਰ ਖੜੇ ਰਹਿੰਦੇ ਸੀ। ਫਿਰ ਕੇਸ ਖਤਮ ਹੋਣ ਤੋਂ ਬਾਅਦ ਮੇਰੇ ਉਹ ਬੰਦਿਆਂ ਨੂੰ ਅਲੱਗ-ਅਲੱਗ ਜਗ੍ਹਾ ਤੇ ਪੋਸਟਿੰਗਾਂ ਭੇਜਤਾ। ਸਿਰਫ ਉਹਨਾਂ ਤੋਂ ਵੀ ਇਹੀ ਸਵਾਲ ਕੀਤੇ ਜਾਂਦੇ ਸੀ ਵੀ ਜਗਵਿੰਦਰ ਸਿੰਘ ਤੁਸੀਂ ਕਹੋ ਵੀ ਗਲਤ ਆ। ਉਹ ਕਿਉਂ ਕਹਿਣ ਵੀ ਜਗਵਿੰਦਰ ਸਿੰਘ ਗਲਤ ਆ? ਉਹਨਾਂ ਨੇ ਕਿਹਾ, ਸਾਡਾ ਪਲਟੂਨ ਹੌਲਦਾਰ, ਪਲਟੂਨ ਕਮਾਂਡਰ, ਸਾਡਾ ਇੱਕ ਐਸਏ ਸਾਹਿਬ ਸੀ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਵੀ ਜਗਵਿੰਦਰ ਸਿੰਘ ਨੇ ਜਿਹੜੇ ਸਵਾਲ ਕੀਤੇ ਆ, ਵੀ ਦੱਸੇ ਗਏ ਆ, ਵੀ ਬਿਲਕੁਲ ਸਹੀ ਨੇ ਉਹ, ਤੇ ਜਿਹੜੇ ਸਵਾਲ ਆ ਉਹ ਸਹੀ ਆ, ਤੇ ਜਿਹੜਾ ਸਵਾਲਾਂ ਨੂੰ ਕਰਨ ਦਾ ਤਰੀਕਾ ਵਾ, ਸੋਸ਼ਲ ਮੀਡੀਆ ਫੌਜ ਦੇ ਵਿੱਚ ਬੈਨ ਆ, ਵੀ ਉਹਦੀ ਸਜ਼ਾ ਦਿਓ ਇਹਨੂੰ, ਸੋਸ਼ਲ ਮੀਡੀਆ ਦੀ ਸਜ਼ਾ ਮਿਲ ਸਕਦੀ ਆ, ਸਵਾਲਾਂ ਦੀ ਕੋਈ ਸਜ਼ਾ ਨਹੀਂ ਹੈਗੀ। ਉਹਨਾਂ ਨੇ ਕਿਹਾ ਵੀ ਇਹਨੂੰ ਸੋਸ਼ਲ ਮੀਡੀਆ ਤੇ ਪਾਉਣਾ ਇਹਦਾ ਗਲਤ ਆ, ਇਹਦੇ ਵੱਲੋਂ ਜੋ ਪੁਆਇੰਟ ਕੀਤੇ ਗਏ ਆ ਬਿਲਕੁਲ ਸਹੀ ਆ। ਜੋ ਅੱਜ ਮੇਨ ਮਕਸਦ ਵੀਡੀਓ ਬਣਾਉਣ ਦਾ ਵਾ ਵੀ ਉਹ ਪ੍ਰੋਸੀਡਿੰਗ ਤੱਕ ਨਹੀਂ ਦਿੱਤੀ ਅਜੇ ਤੱਕ, ਪ੍ਰੋਸੀਡਿੰਗ ਨਹੀਂ ਆਊਗੀ, ਮੈਂ ਉਹ ਕਾਨੂੰਨੀ ਕਾਰਵਾਈ ਕਿਵੇਂ ਲੜੂੰਗਾ? ਇਸ ਕਰਕੇ ਮੈਂ ਇਹੀ ਦੱਸਣਾ ਚਾਹੁੰਦਾ ਸੀ ਵੀ ਧੱਕਾ ਕਰ ਰਹੇ ਨੇ ਉਹ। ਉਹਨਾਂ ਪਹਿਲਾਂ ਵੀ ਧੱਕਾ ਕਰਿਆ ਵਾ, ਸਜ਼ਾ ਕਰਨ ਤੋਂ ਲੈ ਕੇ ਹੁਣ ਤੱਕ ਜਿਵੇਂ ਜਿਵੇਂ ਸਜ਼ਾ ਕੀਤੀ ਆ, ਹਰ ਇੱਕ ਚੀਜ਼ ਦੇ ਵਿੱਚ ਉਹਨਾਂ ਧੱਕਾ ਕਰਿਆ ਵਾ। ਮੈਨੂੰ ਕੀ ਆ, ਉਹ ਗਲਤ ਨਜ਼ਰ ਨਾਲ ਦੇਖਦੇ ਸੀ। ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।